ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਦੋਸਤੋ ਬਾਲਕ ਪਿੰਡ ਤੋਂ ਹੈ, ਤਹਿਸੀਲ ਬਰਵਾਲਾ ਤੇ ਜ਼ਿਲ੍ਹਾ ਹਿਸਾਰ ਤੋਂ। ਜਿਹੜਾ ਇਹ ਸਾਰੀਆਂ ਤੁਸੀਂ ਮੱਝਾਂ ਦੇਖ ਰਹੇ ਹੋ ਨਾ, ਇਹ ਸ਼ਿਵ ਕੁਮਾਰ ਦੀਆਂ ਹੈ, ਜਿਹਦੇ ਕੋਲੇ ਸ਼ਾਮ ਬਾਲਕੀਆ ਬੁੱਲ ਹੈ। ਤੁਹਾਨੂੰ ਮੈਂ ਦੋਸਤੋ ਝੋਟੀਆਂ ਦਿਖਾਉਣਾ, ਤੁਸੀਂ ਧਿਆਨ ਨਾਲ ਦੇਖਿਓ ਪਹਿਲਾਂ। ਇਹ ਸ਼ਾਮ ਬਾਲਕੀਆ ਬੁੱਲ ਦਾ ਸਾਰਾ ਪਰਿਵਾਰ ਆ ਗਿਆ, ਉਹਦੀਆਂ ਧੀਆਂ ਵੀ ਹੈ, ਭੈਣਾਂ ਵੀ ਹੈ ਤੇ ਵਿੱਚ ਮਾਂ ਉਹਨਾਂ ਉਹਦੀ। ਆਹ ਝੋਟੀ ਦੇਖੋ ਪਹਿਲਾਂ, ਤੁਹਾਨੂੰ ਮੈਂ ਦਿਖਾਉਣਾ ਹੈਗਾ। ਇਹਦਾ ਹਵਾਨਾ ਦੇਖਿਓ ਧਿਆਨ ਨਾਲ, ਥਣ ਦੇਖੋ ਕਿੰਨੀ ਵਿੱਥ ਤੇ ਹੈਗਾ, ਕਿੰਨੀ ਸੋਹਣੀ ਫਿਟਿੰਗ ਵਾਲਾ ਹਵਾਨਾ ਝੋਟੀ ਦਾ, ਤੇ ਗੱਭਣ ਹਲੇ ਝੋਟੀ ਇਹ। ਤੇ ਆਹ ਜਿਹੜੀਆਂ ਜਾਂਦੀਆਂ ਦੇਖੋ। ਇੱਕ ਗੱਲ ਇੱਥੇ ਹੋਰ ਨੋਟ ਕਰਨ ਵਾਲੀ ਹੈ, ਜਿੰਨੀਆਂ ਵੀ ਇਹ ਮੱਝਾਂ ਨੇ ਨਾ, ਝੋਟੀਆਂ ਮੱਝਾਂ, ਇਹਨਾਂ ਦੀ ਚਮੜੀ ਦੇਖੋ ਕਿੰਨੀ ਮਤਲਬ ਪਤਲੀ ਹੈ, ਬਾਲ ਵਰਗੀ ਪਤਲੀ ਚਮੜੀ ਹੈਗੀ। ਤੇ ਤੁਹਾਨੂੰ ਇੱਧਰ ਝੋਟੀ ਆਉਂਦੀ ਹੈ, ਮੈਂ ਤੁਹਾਨੂੰ ਉਹ ਦਿਖਾਉਣਾ, ਧਿਆਨ ਨਾਲ ਦੇਖੋ। ਦੇਖੋ ਇਹਦੀ ਬੇਲ ਦੇਖੋ ਕਿੰਨੀ ਲੰਮੀ ਹੈ, ਧੌਣ ਦੇਖੋ ਇਹਦੀ, ਤੇ ਹਵਾਨਾ ਦੇਖ ਲਿਓ, ਬੂਥ ਦੇਖੋ ਕਿੰਨੀ ਲੰਮੀ ਹੈ, ਪਤਲੀ ਵਾਲ ਵਰਗੀ ਚਮੜੀ ਹੈ ਝੋਟੀ ਦੀ। ਸੋ ਇਹ ਇਦਾਂ ਦੇ ਪਸ਼ੂ ਨਾ ਦੋਸਤੋ ਦੁੱਧ ਕੱਢਦੇ ਹੈਗੇ। ਸ਼ਾਮ ਬਾਲਕੀ ਜਿਹੜਾ ਬੁੱਲ ਆ ਨਾ, ਉਹਦੀ ਇੱਕ ਖਾਸੀਅਤ ਹੈ, ਚਾਹੇ ਤੁਸੀਂ ਨਾ ਖੁੱਲੇ ਸਿੰਗ ਵਾਲੀ ਮੱਝ ਦੇ ਉਹਦਾ ਸੀਮਨ ਧਰਾਇਆ ਹੈਗਾ, ਪਰ ਉਹਦਾ ਜਿਹੜਾ ਬੱਚਾ ਆਉਂਦਾ ਨਾ, ਉਹ ਬਹੁਤ ਸੋਹਣਾ ਰਿੰਗ ਸਿੰਗ ਲੈ ਕੇ ਆਉਂਦਾ ਹੈਗਾ। ਤੇ ਪਰਮਾਤਮਾ ਉਹਨੂੰ ਲੰਮੀਆਂ ਉਮਰਾਂ ਲਾਵੇ। ਇਦਾਂ ਦੇ ਸੀਮਨ ਨਾ ਆਪਣੇ ਜਿਹੜੀਆਂ ਤੁਸੀਂ ਮੱਝਾਂ ਉਹਨਾਂ ਤੇ ਭਰਾਇਆ ਕਰੋ, ਕਿਉਂਕਿ ਚੰਗੇ ਸੀਮਨ ਧਰਾਓਗੇ ਤਾਂ ਅੱਗੇ ਤੁਹਾਨੂੰ ਚੰਗਾ ਰਿਜ਼ਲਟ ਮਿਲਿਆ। ਤੇ ਬਾਕੀ ਇਹਦੀਆਂ ਕਾਫੀ ਧੀਆਂ ਇਹਦੀਆਂ ਦੁੱਧ ਚੁਆਈ ਦੇ ਵਿੱਚ ਵੀ ਆ ਗਈਆਂ। ਕੰਪੀਟੀਸ਼ਨ ਜਿਹੜੇ ਸ਼ੋਅ ਵਾਲੇ ਕੰਪੀਟੀਸ਼ਨ ਤਾਂ ਤਕਰੀਬਨ ਹੀ ਸ਼ਾਮ ਬਾਲਕੀਆ ਬੁੱਲ ਦੀਆਂ ਝੋਟੀਆਂ ਜਿੱਤ ਕੇ ਲੈ ਜਾਂਦੀਆਂ ਹੈਗੀਆਂ। ਇਹ ਸਾਰਾ ਉਹਦਾ ਆਰ ਪਰਿਵਾਰ ਹੈ ਤੇ ਇਹਨੂੰ ਚਰਾਵਿਆਂ ਵਾਸਤੇ ਜਾਂਦੀਆਂ, ਕਿਉਂਕਿ ਹਰਿਆਣੇ ਦੇ ਪਿੰਡ ਹਲੇ ਵੀ ਹੈਗੇ ਜਿੱਥੇ ਲੋਕ ਚਾਰਨ ਵਾਸਤੇ ਆਪਣੇ ਪਸ਼ੂ ਲੈ ਕੇ ਜਾਂਦੇ ਆ। ਕਿੱਦਾਂ ਲੱਗੀਆਂ ਤੁਹਾਨੂੰ ਇਹ ਸਾਰੀਆਂ ਮੱਝਾਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਹ ਦੇਖੋ, ਧਿਆਨ ਨਾਲ ਦੇਖੋ, ਇਹਨਾਂ ਦੇ ਹੱਡ ਗੋਡੇ ਦੇਖੋ, ਪਿੱਠ ਪੁੜਾ ਦੇਖੋ, ਝੋਟੇ ਦਾ ਕੱਦ ਕਾਠ ਦੇਖੋ। ਤਕਰੀਬਨ ਸਾਰੀਆਂ ਜੈਡ ਬਲੈਕ ਵਾਂਗੂ, ਕਿਸੇ ਮੱਝ ਦੇ ਪੂਛ ਦੇ ਵਿੱਚ ਵਾਲ ਚਿੱਟੇ ਹੋ ਸਕਦੇ ਆ। ਚੰਗੀਆਂ ਲੱਗੀਆਂ ਤਾਂ ਸ਼ੇਅਰ ਕਰ।